Hello everyone, welcome to my YouTube channel Mr and Mrs Artist. ਅੱਜ ਅਸੀਂ ਫਿਰ ਤੋਂ ਹਾਜ਼ਰ ਹੋਏ ਹਾਂ ਬਹੁਤ ਦਿਨਾਂ ਬਾਅਦ। ਅੱਜ ਬਣਾਉਂਦੇ ਹਾਂ ਆਪਾਂ ਵਲੌਗ ਕਾਫੀ ਦਿਨਾਂ ਬਾਅਦ, ਤੇ ਕਿਉਂਕਿ ਅੱਜ ਆਪਾਂ ਨਿਕਲੇ ਆਊਟਿੰਗ ਲਈ।
ਬੰਦ ਚੱਕਰ ਦੇ।
ਮੌਸਮ ਸੀਗਾ ਸਿਵਲ ਨਹੀਂ ਸੀਗਾ, ਇਸ ਕਰਕੇ ਅਸੀਂ ਸੋਚਿਆ ਕਿ ਚਲੋ ਆਊਟਿੰਗ ਲਈ ਨਿਕਲਦੇ ਹਾਂ ਬਾਹਰ, ਕਿਉਂਕਿ ਬਾਰਿਸ਼ ਹੋ ਰਹੀ ਹੈ। ਤੇ ਅਸੀਂ ਨਿਕਲੇ ਹਾਂ ਜੀ। ਇਹ ਆ ਆਪਣੇ ਨਾਲ ਮਿਸਟਰ ਬੌਸ, ਇਹ ਆ ਗੋਲਡੀ ਬਰਾੜ। ਹੈਲੋ ਗੋਲਡੀ। ਇਹ ਆ ਖੁਸ਼ੀ, ਮਾਈ ਕਜ਼ਨ। Hello everyone. ਚਲੋ ਜੀ, ਦੇਖਦੇ ਹਾਂ ਅੱਜ ਫਿਰ ਆਪਾਂ ਕਿੱਥੇ ਕਿੱਥੇ ਜਾਂਦੇ ਆ ਐਂਡ ਕੀ ਕੀ ਕਰਦੇ ਆ, ਠੀਕ ਹੈ? ਮਿਲਦੇ ਹਾਂ ਵਲੌਗ।
ਹਾਂਜੀ, ਆਪਾਂ ਪਹੁੰਚ ਗਏ ਏਅਰ ਫੋਰਸ ਮਿਊਜ਼ੀਅਮ ਸੈਕਟਰ 18 ਚੰਡੀਗੜ੍ਹ ਦੇ ਵਿੱਚ। ਪਹਿਲਾਂ ਆਪਾਂ ਗਏ ਸੀ ਸੁਖਨਾ ਲੇਕ ਤੇ, ਫਿਰ ਬੌਸ ਹੋਰੀ ਉੱਥੇ ਬੈਠ ਕੇ ਕੰਮ ਕਰਨ ਵਾਸਤੇ ਔਰ ਮੈਨੂੰ ਔਰ ਗੋਲਡੀ ਨੂੰ ਔਰ ਖੁਸ਼ੀ ਨੂੰ ਕਹਿੰਦੇ ਕਿ ਤੁਸੀਂ ਚਲੇ ਜਾਓ ਏਅਰ ਫੋਰਸ ਮਿਊਜ਼ੀਅਮ, ਉਹ ਤੁਸੀਂ ਦੇਖਿਓ, ਕਿਉਂਕਿ ਇਹਨਾਂ ਨੇ ਪਹਿਲਾਂ ਦੇਖਿਆ ਨਹੀਂ ਹੋਇਆ ਸੀਗਾ ਬੱਚਿਆਂ ਨੇ, ਤੇ ਅਸੀਂ ਪਹਿਲਾਂ ਦੇਖਿਆ ਹੋਇਆ ਸੀਗਾ, ਠੀਕ ਹੈ। ਤੇ ਆਪਾਂ ਕਿਹਾ ਵੀ ਚਲੋ ਆਪਾਂ ਛੋਟਾ ਜਿਹਾ ਇੱਕ ਵਲੋਗ ਬਣਾ ਲੈਂਦੇ ਹਾਂ, ਨਾਲੇ ਆਪਾਂ ਆਪਣੇ ਫਰੈਂਡਸ ਵਗੈਰਾ ਨੂੰ ਦਿਖਾ ਦਾਂਗੇ, ਹੈ ਨਾ। ਚਲੋ ਆਪਾਂ ਜਦੋਂ ਏਅਰ ਫੋਰਸ ਮਿਊਜ਼ੀਅਮ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਅੱਗੋਂ ਆਪਾਂ ਨੂੰ ਇੱਦਾਂ ਦਾ ਪੋਰਸ਼ਨ ਦੇਖਣ ਨੂੰ ਮਿਲਦਾ ਹੈਗਾ, ਠੀਕ ਹੈ। ਔਰ ਇਸ ਤੋਂ ਬਾਅਦ ਇਹ ਹੈਗਾ ਇਸ ਸਾਈਡ ਟਿਕਟ ਕਾਊਂਟਰ, ਠੀਕ ਹੈ। ਇੱਥੋਂ ਆਪਾਂ ਟਿਕਟ ਲੈਣੀ ਹੁੰਦੀ ਹੈ। ਰਿਸੈਪਸ਼ਨ ਦੇ ਵਿੱਚ ਅੰਦਰ ਜਾ ਕੇ ਵੀ ਲੈ ਸਕਦੇ ਹਾਂ, ਆਪਾਂ ਬਾਹਰ ਵੀ ਲੈ ਸਕਦੇ ਹਾਂ। ਗੋਲਡੀ ਟਿਕਟ ਲੈ ਰਿਹਾ ਸੀਗਾ, ਬ੍ਰਦਰ ਮੇਰਾ, ਤੇ ਇਹਦੇ ਵਿੱਚ ਇਹ ਮੇਬੀ 50 ਰੁਪੀਜ਼ ਹੁੰਦਾ ਪਰ ਪਰਸਨ ਦਾ। ਇਹਦੇ ਵਿੱਚ ਸਲੋਟ ਹੁੰਦੇ ਆ ਅਲੱਗ-ਅਲੱਗ, ਜਿਹਦੇ ਵਿੱਚ ਇਹ ਹੁੰਦਾ ਹੈ ਕਿਉਂਕਿ ਤੁਹਾਨੂੰ ਬਿਲਕੁਲ ਜਹਾਜ਼ ਦੀ ਤਰ੍ਹਾਂ ਫੀਲ ਹੁੰਦਾ ਕਿ ਤੁਸੀਂ ਐਰੋਪਲੇਨ ਦੇ ਵਿੱਚ ਬੈਠੇ ਹੋ। ਉਹਦੇ ਸਲੋਟਸ ਦੀ ਟਿਕਟ ਅਲੱਗ ਹੁੰਦੀ ਆ, I think 235, ਪਤਾ ਨਹੀਂ 295, ਇੱਦਾਂ ਕੁਛ ਰੁਪਏ ਟਿਕਟ ਹੁੰਦੀ ਆ। ਪਰ ਅਸੀਂ ਉਹ ਨਹੀਂ ਲਈ ਸੀ ਕਿਉਂਕਿ ਸਲੋਟ ਅਵੇਲੇਬਲ ਵੀ ਹੈ ਨਹੀਂ ਸੀ ਔਰ ਸਾਡਾ ਕੋਈ ਮੂਡ ਵੀ ਹੈ ਨਹੀਂ ਸੀਗਾ, ਹੈ ਨਾ। ਤੇ ਮੈਂ ਬਾਹਰੋਂ ਬਾਹਰੋਂ ਇੱਦਾਂ ਵੀਡੀਓ ਬਣਾ ਰਹੀ ਸੀ, ਜਿੱਦਾਂ ਇਹ ਐਰੋਪਲੇਨ ਵਗੈਰਾ ਰੱਖੇ ਹੋਏ ਆ। ਬੱਚਿਆਂ ਦੇ ਦੇਖਣ ਲਈ ਬਹੁਤ ਵਧੀਆ ਅਟਰੈਕਟਿਵ ਜਿਹੀ ਹੈਗੀ ਆ ਨਾ ਜਗ੍ਹਾ। ਔਰ ਇਹ ਇੱਥੇ ਇਹਨਾਂ ਨੇ ਰੱਖੇ ਹੋਏ ਆ ਜੋ ਵੀ ਜਹਾਜ਼ਾਂ ਦਾ ਵਾਸਤੇ ਯੂਜ਼ ਹੁੰਦਾ। ਔਰ ਇਹ ਆਪਣੀਆਂ ਜਿਹੜੀਆਂ ਮਿਸਾਈਲਾਂ ਹੈਗੀਆਂ ਨੇ ਓਰੀਜਨਲ, ਹੈ ਨਾ, ਉਹ ਰੱਖੀਆਂ ਹੋਈਆਂ ਇਹਨਾਂ ਨੇ ਇਹ ਦਿਖਾਉਣ ਵਾਸਤੇ। ਬਹੁਤ ਹੀ ਵਧੀਆ, ਬਹੁਤ ਹੀ ਸੋਹਣਾ ਬਣਿਆ ਹੋਇਆ ਟੂਰਿਸਟ ਪਲੇਸ ਇਹ। ਲਾਸਟ ਈਅਰ ਤੋਂ ਲਾਸਟ ਈਅਰ ਮੇਬੀ ਬਣਿਆ ਸੀਗਾ। ਇਹ ਐਰੋਪਲੇਨ ਰੱਖਿਆ ਹੋਇਆ ਇਹਨਾਂ ਨੇ ਇੱਥੇ। ਮੈਂ ਇੱਕ ਵੀਡੀਓ ਬਣਾ ਕੇ ਵੀ ਪਾਈ ਸੀ ਲਾਸਟ ਟਾਈਮ, ਠੀਕ ਹੈ। ਹੁਣ ਆਪਾਂ ਅੰਦਰ ਐਂਟਰ ਕਰ ਗਏ ਹਾਂ। ਅੰਦਰ ਇਹਨਾਂ ਨੇ ਸਾਰੀ ਇਹ ਹਿਸਟਰੀ ਦਿੱਤੀ ਹੋਈ ਹੈ, ਹੈ ਨਾ, ਜੋ ਵੀ ਮਤਲਬ ਪਹਿਲਾਂ ਵਾਰ ਵਗੈਰਾ ਹੋਈਆਂ ਸੀ ਆਪਣੀਆਂ, ਜਿੰਨੀਆਂ ਵੀ ਏਅਰ ਫੋਰਸ ਵਾਲਿਆਂ ਨੇ ਮਤਲਬ ਵਾਰ ਵਗੈਰਾ ਕੀਤੀਆਂ ਸੀਗੀਆਂ, ਉਹਨਾਂ ਸਾਰਿਆਂ ਦੀ ਹਿਸਟਰੀ ਵਗੈਰਾ ਕੁਛ ਔਰ ਉਹਨਾਂ ਦੀ ਸਾਰੀ ਜਿਹੜੀ ਹੈਗੀ ਆ ਫੋਟੋਜ਼ ਵਗੈਰਾ ਸਾਰੀ ਦਿੱਤੀ ਹੋਈ ਆ। ਜਿੰਨੀ ਮੇਰੇ ਤੋਂ ਵੀਡੀਓ ਪੋਸੀਬਲ ਹੋਈ ਹੈ ਨਾ, ਮੈਂ ਬਣਾਈ, ਕਿਉਂਕਿ ਉੱਥੇ ਵੀਡੀਓ ਦੀ ਥੋੜ੍ਹੀ ਮਨਾਹੀ ਵੀ ਸੀਗੀ ਕਿ ਵੀਡੀਓ ਤੁਸੀਂ ਨਹੀਂ ਸ਼ੂਟ ਕਰ ਸਕਦੇ, ਬਟ ਫਿਰ ਵੀ ਮੈਂ ਥੋੜ੍ਹਾ ਜਿਹਾ ਤੁਹਾਨੂੰ ਦਿਖਾਉਣ ਵਾਸਤੇ ਕੀਤੀ, ਹੈ ਨਾ, ਕਿ ਆਪਾਂ ਦਿਖਾ ਦਈਏ। ਬਹੁਤ ਹੀ ਸੋਹਣਾ ਅਟਰੈਕਟਿਵ ਬਣਿਆ ਹੋਇਆ ਹੈਗਾ ਇਹ।
ਔਰ ਕੁਛ ਕੁ ਮੈਂ ਫੋਟੋਜ਼ ਵੀ ਕਲਿੱਕ ਕੀਤੀਆਂ, ਫੋਟੋਜ਼ ਮੈਂ ਐਡ ਨਹੀਂ ਕੀਤੀਆਂ, ਵੀਡੀਓਜ਼ ਹੀ ਐਡ ਕੀਤੀ ਹੈ। ਤੁਸੀਂ ਦੇਖੋ ਕਿੰਨਾ ਸੋਹਣਾ ਇਹਨਾਂ ਨੇ ਮਤਲਬ ਬਣਾਇਆ ਹੋਇਆ ਹੈਗਾ ਸਾਰਾ ਏਅਰ ਫੋਰਸ ਦਾ। ਆਪਾਂ ਅੱਗੇ ਅੱਗੇ ਜਾ ਜਾ ਕੇ ਦੇਖਦੇ ਹਾਂ ਕਿ ਕਿਵੇਂ ਕਿਵੇਂ ਕੁਛ ਕੀਤਾ ਹੋਇਆ ਇਹਨਾਂ ਨੇ। ਇਹ ਅਲੱਗ-ਅਲੱਗ, ਜ਼ਿਆਦਾ ਤਾਂ ਨਹੀਂ ਮੈਥੋਂ ਰਿਕਾਰਡ ਹੋ ਪਾਇਆ, ਪਰ ਜਿੰਨਾ ਮੈਥੋਂ ਪੋਸੀਬਲ ਹੋਇਆ ਹੈ ਨਾ, ਉਨਾ ਮੈਂ ਕੀਤਾ ਇਹਦੇ ਵਿੱਚ ਰਿਕਾਰਡ। ਇਹ ਦੇਖੋ, ਇਹ ਕਿੰਨਾ ਸੋਹਣਾ ਮਤਲਬ ਇੱਦਾਂ ਜਦੋਂ ਉੱਪਰੋਂ ਗੋਲੇ ਜਿਹੇ ਡਿੱਗ ਰਹੇ ਆ ਅਤੇ ਐਵੇਂ ਉਹਦੇ ਵਿੱਚ ਨੀਚੇ ਜਾ ਕੇ ਅੱਗ ਨਿਕਲਦੀ ਹੈ, ਇਹ ਚੀਜ਼ ਦਿਖਾਈ ਹੋਈ ਹੈ। ਇਹ ਪੁਰਾਣੇ ਟਾਈਮਾਂ ਦੇ ਵਿੱਚ ਜਿੱਦਾਂ ਆਫੀਸਰਸ ਸਾਰੇ ਉੱਦਾਂ ਦੀ ਮੀਟਿੰਗ ਵਗੈਰਾ ਜੀ ਲੈ ਰਹੇ ਸੀਗੇ, ਉਹ ਚੀਜ਼ ਦਿਖਾਈ ਹੋਈ ਆ। ਹਿਸਟਰੀ ਵੀ ਤੁਸੀਂ ਪੜ੍ਹ ਸਕਦੇ ਹੋ, ਜਦੋਂ ਤੁਸੀਂ ਇੱਥੇ ਆਓਗੇ ਤਾਂ ਇੱਥੇ ਹਿਸਟਰੀ ਤੁਸੀਂ ਪੜ੍ਹ ਸਕਦੇ ਹੋ ਨਾ ਵੀ ਇਹਨਾਂ ਨੇ ਕਿੱਦਾਂ ਕਿੱਦਾਂ ਕੀ ਕੀ ਕਿੱਥੇ ਕੀ ਕੀ ਕੁਛ ਹੋਇਆ, ਉਹਦੇ ਅਕੋਰਡਿੰਗ ਇਹਨਾਂ ਨੇ ਸਾਰੀਆਂ ਵੀਡੀਓਜ਼ ਵਗੈਰਾ, ਫੋਟੋਜ਼ ਵਗੈਰਾ ਲਗਾਈਆਂ ਹੋਈਆਂ ਨੇ ਅਤੇ ਉਵੇਂ ਇਹਨਾਂ ਨੇ ਸਾਰਾ ਜਿਹੜਾ ਮੇਨਟੇਨ ਕੀਤਾ ਹੋਇਆ ਹੈਗਾ, ਠੀਕ ਹੈ। ਔਰ ਇਸ ਤੋਂ ਬਾਅਦ ਇਹ ਆ ਗਿਆ ਸੀਗਾ ਉਹਨਾਂ ਦਾ ਹੀ ਕੁਛ ਜੋ ਪੁਰਾਣੀਆਂ ਫੋਟੋਜ਼ ਵਗੈਰਾ ਪਈਆਂ ਸੀਗੀਆਂ, ਜਿਹੜੇ ਜੋ ਵੀ ਪੁਰਾਣੇ ਉਹਨਾਂ ਨੇ ਯੂਜ਼ ਕੀਤੇ ਹੋਏ ਸੀਗੇ ਆਪਣੇ, ਹੈ ਨਾ, ਫਲੈਗ ਵਗੈਰਾ, ਯੂਨੀਫਾਰਮ ਵਗੈਰਾ, ਸਭ ਕੁਛ ਉਹ ਸੀਗਾ। ਚਲੋ ਅੱਗੇ ਅੱਗੇ ਦੇਖਦੇ ਹਾਂ ਆਪਾਂ ਕੀ ਕੁਛ ਹੈਗਾ। ਇਹ ਵੀ ਇਹਦੇ ਵਿੱਚ ਹੀ ਹੈ। ਹਾਂ, ਐਰੋਪਲੇਨ ਵਗੈਰਾ ਸਕਾਈ ਦੇ ਵਿੱਚ ਜਿੱਦਾਂ ਚੱਲ ਰਿਹਾ, ਬੰਬ ਵਗੈਰਾ ਫਟ ਰਹੇ, ਉਹ ਦਿਖਾ ਰਹੇ ਆ। ਅਤੇ ਸੇਮ, ਹਾਂ, ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ ਵਿਊ। ਮਤਲਬ ਜਦੋਂ ਅੰਦਰ ਜਾ ਕੇ ਆਪਾਂ ਦੇਖਦੇ ਹਾਂ ਨਾ, ਤਾਂ ਉਦੋਂ ਬਹੁਤ ਵਧੀਆ ਫੀਲ ਹੁੰਦਾ ਹੈਗਾ, ਹੈ ਨਾ। ਇਹ ਬਣਾਇਆ ਹੋਇਆ ਐਰੋਪਲੇਨ ਦੇ ਵਿੱਚ, ਐਰੋਪਲੇਨ ਵੀ ਵਧੀਆ ਵਧੀਆ ਬਣੇ ਹੋਏ ਆ, ਠੀਕ ਹੈ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਔਰ ਐਰੋਪਲੇਨ ਦੇ ਨਾਲ ਹੀ ਸਾਹਮਣੇ ਦੇਖੋ, ਕਾਰਗਿਲ ਯੁੱਧ 1999 ਕਿ 1909 ਕੀ ਲਿਖਿਆ ਸੀਗਾ ਉਹਦੇ ਵਿੱਚ ਹੋਇਆ ਸੀਗਾ ਜਦੋਂ, ਉਹ ਚੀਜ਼ ਹੈਗੀ ਆ। 1999 ਦੇ ਵਿੱਚ ਹੋਇਆ ਸੀਗਾ ਕਾਰਗਿਲ ਯੁੱਧ। ਇਹ ਉਸ ਚੀਜ਼ ਦਾ ਦਿਖਾਇਆ ਹੋਇਆ ਪ੍ਰੋਪਰ। ਜਦੋਂ ਤੁਸੀਂ ਆ ਕੇ ਦੇਖੋਗੇ ਨਾ, ਉਦੋਂ ਵਧੀਆ ਮਜ਼ਾ ਆਏਗਾ। ਇਹ ਯੂਨੀਫਾਰਮ ਲਗਾਈਆਂ ਹੋਈਆਂ, ਇਹਦੇ ਨਾਲ ਤੁਸੀਂ ਮਤਲਬ ਕਿਸੇ ਵੀ ਹਾਈਟ ਦਾ, ਜਿਵੇਂ ਬੱਚਿਆਂ ਲਈ ਅਲੱਗ ਹੈ, ਬੋਆਇਜ਼ ਦੀ ਅਲੱਗ ਹੈ, ਗਰਲਸ ਦੀ ਹੈ, ਹੈ ਨਾ। ਇਹਦੇ ਪਿੱਛੇ ਤੁਸੀਂ ਖੜ੍ਹ ਕੇ ਆਪਣੀ ਫੋਟੋ ਕਰਾ ਸਕਦੇ ਹੋ, ਤੁਹਾਨੂੰ ਐਜ਼ it is feel ਹੋਏਗਾ, ਹੈ ਨਾ। ਫਿਰ ਇਸ ਤੋਂ ਬਾਅਦ ਉਹ ਜੋ ਵੀ ਆਪਣੇ ਇਹਨਾਂ ਨੇ ਰੱਖੇ ਹੋਏ ਆ, ਜਿੱਦਾਂ ਰੱਖੇ ਹੋਏ ਨੇ ਕਾਰਤੂਸ ਵਗੈਰਾ, ਇਹ ਸਾਰੇ ਇਹ ਦਿਖਾਏ ਹੋਏ ਇਹਨਾਂ ਨੇ, ਹੈ ਨਾ। ਜੋ ਇਹਨਾਂ ਨੇ ਅਟਰੈਕਟ ਕਰਨ ਵਾਸਤੇ ਆਪਣੇ ਜੋ ਇੰਡੀਆ ਦੀਆਂ ਚੀਜ਼ਾਂ ਨੇ ਆਪਣੇ ਕੋਲੇ ਜੋ ਹੈਗੀਆਂ ਨੇ, ਆਪਣੇ ਏਅਰ ਫੋਰਸ ਕੋਲੇ, ਉਹ ਸਭ ਇਹਨਾਂ ਨੇ ਦਿਖਾਈਆਂ ਹੋਈਆਂ ਨੇ, ਠੀਕ ਹੈ। ਇਹ ਜੋ ਵੀ ਰਾਈਫਲ ਵਗੈਰਾ ਹੈਗੀਆਂ ਨੇ, ਹੈ ਨਾ, ਉਹ ਰਾਈਫਲਾਂ ਵਗੈਰਾ ਦਿਖਾਈਆਂ ਹੋਈਆਂ ਨੇ। ਤੁਸੀਂ ਆ ਕੇ ਦੇਖਿਓ, ਬਹੁਤ ਵਧੀਆ ਤੁਹਾਨੂੰ ਮਜ਼ਾ ਆਏਗਾ ਨਾ। ਬ੍ਰਹਮੋਸ ਇਹ ਦਿਖਾਈ ਹੋਈ ਹੈ, ਠੀਕ ਹੈ। ਔਰ ਮੇਰੇ ਬ੍ਰਦਰ ਅਤੇ ਸਿਸਟਰ ਅੱਗੇ ਅੱਗੇ ਦੇਖ ਰਹੇ ਸੀਗੇ, ਮੈਂ ਪਿੱਛੇ ਪਿੱਛੇ ਵੀਡੀਓ ਬਣਾ ਬਣਾ ਕੇ ਦੇਖੋ ਇੱਦਾਂ ਦੇਖ ਰਹੇ ਸੀਗੇ। ਬੱਚੇ ਆ ਕੇ ਇੱਥੇ ਬਹੁਤ ਵਧੀਆ ਮਤਲਬ ਖੁਸ਼ ਹੁੰਦੇ ਆ ਨਾ, ਉਹਨਾਂ ਨੂੰ ਕੁਛ ਡਿਫਰੈਂਟ ਜਿਹੀ ਚੀਜ਼ ਦੇਖਣ ਨੂੰ ਮਿਲਦੀ ਆ ਔਰ ਨੌਲੇਜੇਬਲ ਵੀ ਹੈਗੀ ਚੀਜ਼, ਮਤਲਬ ਤੁਹਾਨੂੰ ਨੌਲੇਜ ਵੀ ਦੇਖਣ ਨੂੰ ਮਿਲੇਗੀ ਇੱਥੋਂ। ਤੁਸੀਂ ਵੀ ਜਦੋਂ ਛੁੱਟੀਆਂ ਵਗੈਰਾ ਹੁੰਦੀਆਂ ਤਾਂ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਓ ਇੱਥੇ, ਦਿਖਾਇਓ ਤੁਸੀਂ, ਹੈ ਨਾ, ਕਿ ਕਿੱਦਾਂ ਕਿੱਦਾਂ ਕੁਛ ਕੀ ਕੀ ਹੈ ਆਪਣੇ ਏਅਰ ਫੋਰਸ ਕੋਲੇ ਜਾਂ ਕਿੱਦਾਂ ਕਿੱਦਾਂ ਇਹ ਸਾਰਾ ਹੁੰਦਾ ਹੈਗਾ। ਕਿਉਂਕਿ ਫਿਰ ਬੱਚਿਆਂ ਦੇ ਮਨ ਦੇ ਵਿੱਚ ਵੀ ਥੋੜ੍ਹਾ ਜਿਹਾ ਹੁੰਦਾ ਕਿ ਹਾਂ, ਉਹ ਮੋਟੀਵੇਟ ਹੁੰਦੇ ਆ ਨਾ ਕਿਸੇ ਚੀਜ਼ ਨੂੰ ਕਰਨ ਦੇ ਲਈ।
ਜਿੱਦਾਂ ਇਹ ਸਾਰੇ ਆਪਣੇ ਐਰੋਪਲੇਨ ਦੇ ਦਿਖਾਏ ਹੋਏ ਆ, ਮਤਲਬ ਕਿ ਡੈਮੋ ਕਾਪੀ ਰੱਖੇ ਹੋਏ ਨੇ ਕਿ ਆਪਣੇ ਕੋਲ ਇਹ ਚੀਜ਼ ਆ, ਆਪਣੇ ਕੋਲ ਇਹ ਚੀਜ਼ ਆ। ਫਿਰ ਇਹ ਆਪਣੀ ਯੂਨੀਫਾਰਮ ਆ ਗਈ ਜੋ ਵੀ ਏਅਰ ਫੋਰਸ ਦੇ ਵਿੱਚ ਪਹਿਲਾਂ ਪਹਿਲਾਂ ਯੂਜ਼ ਹੁੰਦੀਆਂ ਸੀਗੀਆਂ। ਇਹ ਸਾਰੇ ਨੀਚੇ ਇਹਨਾਂ ਦੇ ਬਾਰੇ ਮੈਂਸ਼ਨ ਕੀਤਾ ਹੋਇਆ ਹੈਗਾ ਕਿ ਇਹ ਯੂਨੀਫਾਰਮ ਇਸ ਟਾਈਮ ਯੂਜ਼ ਹੁੰਦੀ ਸੀਗੀ, ਇਹ ਯੂਨੀਫਾਰਮ ਇਸ ਟਾਈਮ ਯੂਜ਼ ਹੁੰਦੀ ਸੀਗੀ, ਹੈ ਨਾ। ਇਹ ਅਲੱਗ-ਅਲੱਗ ਟਾਈਪ ਦੀਆਂ ਯੂਨੀਫਾਰਮ ਨੇ, ਇਹਨਾਂ ਬਾਰੇ ਦੱਸਿਆ ਹੋਇਆ ਹੈਗਾ, ਠੀਕ ਹੈ। ਇਹ ਵੀ ਤੁਸੀਂ ਦੇਖ ਸਕਦੇ ਹੋ। ਇੱਥੇ ਆ ਕੇ ਮਤਲਬ ਬਹੁਤ ਵਧੀਆ ਸਾਰੀਆਂ ਨੌਲੇਜ ਵਾਲੀਆਂ ਚੀਜ਼ਾਂ ਆਪਾਂ ਦੇਖ ਸਕਦੇ ਹਾਂ। ਟਿਕਟ ਵੀ ਕੋਈ ਖਾਸ ਖਾਸ ਹੈ ਨਹੀਂ, ਹੈ ਨਾ, ਜਿੱਦਾਂ 50 ਰੁਪਏ ਟਿਕਟ ਹੈ ਅਤੇ ਇੰਨਾ ਕੁਛ ਵਧੀਆ ਦੇਖਣ ਨੂੰ ਮਿਲਦਾ ਹੈਗਾ। ਇਹ ਦੇਖੋ, ਇਹ ਵੀ ਜਿੱਦਾਂ ਮਤਲਬ ਲੇਡੀਜ਼ ਵਗੈਰਾ ਹੋ ਗਈਆਂ ਸੀ ਭਰਤੀ ਜਦ ਏਅਰ ਫੋਰਸ ਦੇ ਵਿੱਚ, ਫਿਰ ਉਹਨਾਂ ਨੂੰ ਤੇ ਯੂਨੀਫਾਰਮ, ਔਰ ਇਸ ਤੋਂ ਬਾਅਦ ਯੂਨੀਫਾਰਮ ਚੇਂਜ ਹੋ ਕੇ ਇਹ ਵਾਲੀ ਬਣ ਗਈ। ਔਰ ਇਸ ਤੋਂ ਬਾਅਦ ਫਿਰ ਜੋ ਨੈਕਸਟ ਯੂਨੀਫਾਰਮ ਹੋਏਗੀ, ਹੈ ਨਾ, ਫਿਰ ਉਹ ਵਾਲੀ ਹੋਏਗੀ ਨੈਕਸਟ, ਇਹ ਵਾਲੀ। ਅੱਜ ਕੱਲ੍ਹ ਜੋ ਹਿਡਨ ਯੂਨੀਫਾਰਮ ਆ ਕਿ ਜਿਹੜੀ ਦਿਖਦੀ ਨਹੀਂ ਹੈਗੀ, ਤਾਂ ਇਹ ਵਾਲੀ ਯੂਨੀਫਾਰਮ ਚੱਲ ਰਹੀ ਹੈ, ਹੈ ਨਾ। ਤਾਂ ਇਹ ਜਿਹੜਾ ਸਾਰਾ ਜੋ ਇਹ ਸਮਰ ਵਾਲੀ ਹੈ, ਠੀਕ ਹੈ, ਵਿੰਟਰ ਵਾਲੀ ਹੈ, ਫਿਰ ਇਸ ਤੋਂ ਬਾਅਦ ਜੋ ਨੋਰਮਲ ਚੱਲਦੀ ਪਈ ਹੈ ਇਹਨਾਂ ਦੀ ਯੂਨੀਫਾਰਮ, ਇਹ ਸਾਰੀਆਂ ਯੂਨੀਫਾਰਮ ਦੇ ਬਾਰੇ ਇਹਨਾਂ ਨੇ ਨੌਲੇਜ ਦਿੱਤੀ ਹੋਈ ਆ ਏਅਰ ਫੋਰਸ ਦੇ ਵਿੱਚ। ਜਿਹੜੇ ਬੱਚਿਆਂ ਦਾ ਇੰਟਰਸਟ ਹੈਗਾ ਏਅਰ ਫੋਰਸ ਦੇ ਵਿੱਚ ਜਾਂ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਏਅਰ ਫੋਰਸ ਦੇ ਵਿੱਚ ਪਾਉਣਾ, ਤਾਂ ਜ਼ਰੂਰ ਆ ਕੇ ਦਿਖਾ ਕੇ ਜਾਣ। ਇਹ ਉਹਨਾਂ ਦੇ ਟੈਗਸ ਵਗੈਰਾ ਹੈਗੇ ਆ ਕਿ ਕਿਹੜੇ ਕਿਹੜੇ ਸਿੰਬਲਸ ਵਗੈਰਾ ਲੱਗਦੇ ਉਹਨਾਂ ਦੇ ਉੱਤੇ ਰੈਂਕ ਦੇ ਅਕੋਰਡਿੰਗ, ਕਿ ਕਿਹੜੇ ਕਿਹੜੇ ਰੈਂਕ ਦੇ ਉੱਤੇ ਕਿਹੜਾ ਕਿਹੜਾ ਉਹਨਾਂ ਦਾ ਸਿੰਬਲ ਲੱਗਦਾ। ਇਹ ਸਭ ਚੀਜ਼ਾਂ ਇਹਨਾਂ ਨੇ ਮੈਂਸ਼ਨ ਕੀਤੀਆਂ ਹੋਈਆਂ ਨੇ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਸਾਰਾ DRDO ਨੇ ਕੀ ਕੁਛ ਕੀਤਾ, ਇਹ ਸਾਰਾ ਬਣਾਇਆ, ਆਪਣੇ ਕੋਲੇ ਕੀ ਕੁਛ ਅਵੇਲੇਬਲ ਹੈਗਾ ਆਪਣੇ ਇੰਡੀਆ ਦੇ ਕੋਲੇ, ਇਹ ਸਾਰੇ ਉਹਨਾਂ ਨੇ ਐਜ਼ ਏ ਡੈਮੋ ਰੱਖੇ ਹੋਏ ਆ, ਠੀਕ ਹੈ। ਔਰ ਵਿਦ ਹਿਸਟਰੀ ਸਾਰਾ ਕੁਛ, ਜਿੱਦਾਂ ਇਹ ਰਾਕੇਸ਼ ਸ਼ਰਮਾ ਹੈ ਨਾ, ਇਹਨਾਂ ਦੇ ਬਾਰੇ 'ਚ ਲਿਖਿਆ ਹੋਇਆ ਕਿ ਜੋ ਵੀ ਸਪੇਸ ਦੇ ਨਾਲ ਰਿਲੇਟਡ ਚੀਜ਼ਾਂ ਨੇ ਨਾ, ਉਹ ਸਾਰੀਆਂ ਇਹਨਾਂ ਨੇ ਇੱਥੇ ਸ਼ੋਅ ਕੀਤੀਆਂ ਹੋਈਆਂ ਨੇ। ਪਰ ਬਾਕੀ ਜਿਹੜੇ ਰੈਂਕਸ ਦੇ ਅਕੋਰਡਿੰਗ ਜਿਹੜੇ ਹਾਈਲਾਈਟ ਪਰਸਨ ਸੀਗੇ, ਉਹਨਾਂ ਦੇ ਬਾਰੇ ਸਾਰਾ ਇਹਨਾਂ ਨੇ ਇੱਥੇ ਲਿਖਿਆ ਹੋਇਆ, ਉਹ ਮੈਂਸ਼ਨ ਕੀਤਾ ਹੋਇਆ ਸਾਰਾ, ਠੀਕ ਹੈ। ਇਸ ਤੋਂ ਬਾਅਦ ਜੋ ਵੀ ਸਾਰਾ ਮਤਲਬ ਕਾਫੀ ਵੱਡਾ ਹੈ, ਕਾਫੀ ਬਹੁਤ ਕੁਛ ਦੇਖਣ ਨੂੰ ਹੈਗਾ। ਤੁਸੀਂ ਦੇਖੋਗੇ ਆ ਕੇ, ਬਟ ਮੈਨੂੰ ਲੱਗ ਰਿਹਾ ਕਿ ਬੋਰ ਨਹੀਂ ਹੋਵੋਗੇ, ਕਿਉਂਕਿ ਮੈਂ ਦੋ ਵਾਰੀ ਜਾ ਆਈ ਹਾਂ, ਮੈਂ ਨਹੀਂ ਹੋਈ ਬੋਰ, ਠੀਕ ਹੈ। ਬਾਕੀ ਸਭ ਦੀ ਆਪਣੀ ਆਪਣੀ ਦੇਖਣ ਦੀ ਮੈਂਟੈਲਿਟੀ ਹੈ ਕਿ ਕਿੱਦਾਂ ਦੇਖਦੇ ਆ। ਇਹ ਜਿੱਦਾਂ ਐਰੋਪਲੇਨ ਦੇ ਵਿੱਚ ਬੈਠੇ ਸੀ, ਜੋ ਵੀ ਮਤਲਬ ਹਮਲਾ ਵਗੈਰਾ ਹੋਇਆ, ਸਭ ਕੁਛ ਉਹ ਸਭ ਕੁਛ ਦਿਖਾਇਆ ਹੋਇਆ ਹੁਣ ਤੱਕ ਜੋ ਵੀ ਹੋਇਆ, ਆਪਣੀ ਏਅਰ ਫੋਰਸ ਨੇ ਜਿੰਨਾ ਕੁਛ ਆਪਣੇ ਲਈ ਕੀਤਾ, ਜੋ ਕੁਛ ਅਵੇਲੇਬਲ ਹੈ ਉਹਨਾਂ ਕੋਲੇ, ਉਹ ਸਾਰਾ ਕੁਛ ਇਹਨਾਂ ਨੇ ਇੱਕ ਮਿਊਜ਼ੀਅਮ ਦੇ ਵਿੱਚ ਮਤਲਬ ਰੱਖ ਦਿੱਤਾ ਹੈ ਨਾ। ਜਿਹੜੇ ਵੀ ਆਪਣੇ ਕੋਲੇ ਐਰੋਪਲੇਨ ਵਗੈਰਾ ਹੈਗੇ ਆ, ਜੋ ਵੀ ਆਪਣੇ ਕੋਲੇ, ਉਹ ਸਾਰਾ ਰੱਖਿਆ ਹੋਇਆ ਹੈਗਾ। ਫਿਰ ਇਸ ਤੋਂ ਬਾਅਦ ਜੋ ਵੀ ਮਤਲਬ ਐਂਟਰ ਹੋਈਆਂ ਆਪਣੇ, ਹੈ ਨਾ, ਏਅਰ ਫੋਰਸ ਦੇ ਵਿੱਚ, ਉਹ ਸਾਰੀਆਂ ਦਿਖਾਈਆਂ। ਫਿਰ ਉੱਥੇ ਇੱਕ ਵੀਡੀਓ ਬਣਾਉਣ ਨੂੰ ਸੀਗਾ ਸੀ, ਫਿਰ ਤਿੰਨਾਂ ਨੇ ਉੱਥੇ ਵੀਡੀਓ ਬਣਾਈ। ਮਤਲਬ ਇਹ ਸੀਗਾ ਕਿ ਉੱਪਰ ਦੇ ਆਪਣੇ ਐਰੋਪਲੇਨ ਵਗੈਰਾ ਦੇਖੋ ਲੰਘ ਰਹੇ ਸੀ, ਜਿਵੇਂ ਬੰਬ ਵਗੈਰਾ ਫਟ ਰਹੇ ਸੀ, ਅਤੇ ਇਹ ਥੋੜ੍ਹਾ ਜਿਹਾ ਮਤਲਬ ਵਧੀਆ ਜਿਹਾ ਮੂਮੈਂਟ ਸੀਗਾ। ਇੱਥੇ ਤੁਸੀਂ ਵੀਡੀਓ ਵਗੈਰਾ ਬਣਾ ਸਕਦੇ ਹੋ, ਹੈ ਨਾ। ਅਤੇ ਅਸੀਂ ਇੱਦਾਂ ਇੱਥੇ ਖੜ੍ਹ ਕੇ ਵੀਡੀਓ ਬਣਾਈ। ਇਹ ਸਾਹਮਣੇ ਸਕਰੀਨ ਲੱਗੀ ਹੋਈ ਸੀਗੀ ਅਤੇ ਅਸੀਂ ਉਹਦੇ ਸਾਹਮਣੇ ਖੜ੍ਹੇ ਹੋਏ ਸੀਗੇ ਅਤੇ ਉੱਥੋਂ ਆਪਾਂ ਇਹ ਵੀਡੀਓ ਬਣਾ ਸਕਦੇ ਹਾਂ।
ਠੀਕ ਹੈ। ਹਾਂ, ਇਹ ਦੇਖੋ, ਇਹ ਰੱਸੀ ਲੈ ਕੇ ਜਿੱਦਾਂ ਇਹ ਆ ਰਿਹਾ ਤੇ ਇਹ ਇੱਦਾਂ ਇੱਦਾਂ ਕਰਕੇ ਆਪਾਂ ਵੀਡੀਓ ਬਣਾ ਸਕਦੇ ਹਾਂ। ਇਹ ਥੋੜ੍ਹਾ ਫਨੀ ਜਿਹਾ ਮੂਮੈਂਟ ਹੈਗਾ। ਤੁਸੀਂ ਇੱਥੇ ਮਤਲਬ ਵੀਡੀਓ ਵੀ ਕੈਪਚਰ ਕਰ ਸਕਦੇ ਹੋ ਔਰ ਫੋਟੋ ਵੀ ਬਣਾ ਸਕਦੇ ਹੋ, ਜਿੱਦਾਂ ਮਰਜ਼ੀ।
ਲਓ ਜੀ, ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਦਿਖਾਉਣ ਆ ਗਏ ਬਰਡ ਪਾਰਕ। ਬਰਡ ਪਾਰਕ ਦਾ ਆਪਣਾ ਵਲੌਗ ਪਹਿਲਾਂ ਹੀ ਬਣਾਇਆ ਹੋਇਆ ਬਹੁਤ ਚੰਗੀ ਤਰੀਕੇ ਨਾਲ, ਤੇ ਮੈਂ ਤਾਂ ਬਸ ਇੱਥੇ ਵੀਡੀਓਜ਼ ਹੀ ਜਸਟ ਸ਼ੂਟ ਕੀਤੀਆਂ ਤੇ ਇਹ ਵਲੌਗ ਤਾਂ ਮੇਰਾ ਰਹਿ ਗਿਆ ਅੱਧਾ ਅਧੂਰਾ। ਦੇਖੋ ਜੇ ਅਗਲਾ ਵਲੌਗ ਕੰਪਲੀਟ ਹੁੰਦਾ ਤਾਂ ਵੇਟ ਕਰਿਓ। ਬਾਏ।